ਜਿਹੜੀਆਂ ਹਰਕਤਾਂ ਆ, ਉਹ ਘਟ ਨਹੀਂ ਰਹੀਆਂ।
ਖੋਲਿਆ ਨਹੀਂ, ਤੋੜਿਆ ਉੱਥੇ ਮਝੈਲ ਨੇ ਉਹਨੂੰ, ਪੈਂਚਾਂ ਬੰਦੇ ਨੇ ਤੋੜਿਆ ਉੱਥੇ ਜਾ ਕੇ।
ਅੱਜ ਅੱਧੀ ਰਾਤ ਨੂੰ ਉਹਨੇ ਆਦਮਪੁਰ ਏਅਰਬੇਸ ਤੇ ਹਮਲਾ ਕਰ ਦਿੱਤਾ ਤੇ ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾਉਨੇ ਆ ਆਦਮਪੁਰ ਪਤਾਰੇ ਦੇ ਪਿੰਡ ਮਹੱਦੀਪੁਰ ਰਾਈਆਂ ਦੇ ਵਿੱਚ, ਜਿੱਥੇ ਕਿ ਥੋੜੇ ਜਿਹਾ ਪੀਸ ਡਿਗੇ।
ਬਾਕੀ ਆਵਾਜ਼ਾਂ ਇਹਨਾਂ ਦੀਆਂ ਆਉਂਦੀਆਂ ਸੀ ਜਦੋਂ ਭੈਣ ਚੋ ਠੋਕ ਹੁੰਦਾ ਸੀ ਇਹ।
ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਇਹ ਮਸਲਾ ਜਿਹੜਾ ਆ, ਇਹ ਕੀ ਆ। ਤੁਸੀਂ ਲਾਈਵ ਤਸਵੀਰਾਂ ਇਸ ਵਕਤ ਦੇਖ ਸਕਦੇ ਹੋ। ਭਾਜੀ, ਕੀ ਹੋਇਆ ਰਾਤੀ ਫਿਰ? ਇਹ ਪਿੰਡ ਕਿਹੜਾ ਆਪਣਾ?
ਸਾਰੇ ਦੱਸ।
ਲਾਈਵ ਚੱਲ ਰਿਹਾ ਜੀ, ਪਲੀਜ਼ ਦੱਸਿਓ ਜੀ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਥੋੜੀ ਜਿਹੀ ਘਬਰਾਹਟ ਆ ਪਿੰਡ ਵਾਸੀਆਂ 'ਚ ਜਾਂ ਸਹਿਮ ਦਾ ਮਾਹੌਲ ਕਹਿ ਸਕਦੇ ਆ ਕਿ ਜਿਹੜਾ ਕਿ ਉਹ ਥੋੜਾ ਜਿਹਾ ਡਰ ਆ, ਪਰ ਅਸੀਂ ਬਾਰੇ ਬਾਰੇ ਜਾਈਏ ਆਪਣੇ ਸੂਰਮਿਆਂ ਦੇ, ਜਿਹੜਾ ਕਿ ਸਾਡੀ ਜਾਨ ਬਚਾ ਰਹੇ ਹਨ ਤੇ ਬਾਰਡਰ ਤੇ ਲੜ ਰਹੇ ਹਨ, ਤੇ ਸਾਨੂੰ ਮਾਣ ਆ ਆਪਣੇ ਜਿਹੜੇ ਸਾਡੇ ਭਾਰਤੀ ਸੈਨਾ ਦੇ ਲੋਕ ਆ। ਤੇ ਪਿੰਡਾਂ ਦੇ ਵਿੱਚ ਬੇਸ਼ੱਕ ਸਹਿਮ ਆ। ਤਲਵੰਡੀ ਰਾਈਆਂ ਦੀ ਜੇਕਰ ਗੱਲ ਕਰੀਏ, ਥੋੜੀ ਜਿਹੀ ਸਹਿਮ ਆ, ਪਰ ਕੋਸ਼ਿਸ਼ ਕਰਦੇ ਆ ਆਪਾਂ ਕਿ ਕੀ ਗੱਲ ਹੋਈ ਭਾਜੀ, ਕਿੱਦਾਂ ਹੋਇਆ? ਹਾਂਜੀ ਭਾਜੀ।
ਢਾਈ ਕੁ ਵਜੇ ਧਮਾਕਾ ਹੋਇਆ ਸੀ, ਢਾਈ ਕੁ ਵਜੇ ਰਾਤੀ।
ਅੱਛਾ ਜੀ।
ਤੇ ਉਹ ਪਿੱਛੇ ਪੀਸ ਦੇ ਗਿਆ ਇੱਕ ਛੋਟਾ ਜਿਹਾ ਜਿੱਦਾਂ।
ਅੱਛਾ ਜੀ।
ਇੱਕ ਇੱਥੇ ਪਿੰਡ ਚ ਕਿਸੇ ਦੇ
ਉਹ ਰਾਤੀ ਪਿੰਡ ਦੇ ਬੰਦੇ ਸਾਰੇ ਇਕੱਠੇ ਹੋ ਕੇ ਆਏ ਸੀ, ਪਰ ਰਾਤੀ ਪਰ ਆਹ ਦਿਸਿਆ ਹਨੇਰੇ 'ਚ ਦਿਸਿਆ ਨਹੀਂ ਇਹ।
ਅੱਛਾ ਜੀ। ਘਰ ਵੀ
ਹੁਣ ਪਏ, ਹੁਣ ਦੇਖਿਆ, ਦੂਰੋਂ ਦਿਸਿਆ ਸਾਨੂੰ ਕਿ ਵੱਡਾ ਪੀਸ ਪਿਆ।
ਇੱਥੇ ਪਿੱਛੇ ਜੇ ਬਲਾਸਟ ਹੋਇਆ, ਅੱਧਾ ਪੀਸ ਉਧਰ ਪਿਆ ਇਹਦਾ।
ਅੱਛਾ ਜੀ।
ਬਾਕੀ ਆ ਆ ਕੁਛ ਕੁ ਘਰਾਂ ਚ ਡਿੱਗਿਆ, ਇੱਧਰ ਆਲੇ ਦੁਆਲੇ ਆ ਖਿਲਰਿਆ ਸਾਰੇ ਰਾਹ ਤੇ।
ਖਿੱਲਰ
ਇਹਦਾ ਪਿਛਲਾ ਪਿਛਲਾ ਹਿੱਸਾ ਉਧਰ ਪਿਆ ਆ, ਬੈਕ ਸਾਈਡ ਉਧਰ ਚੇਪਾਂ ਵੀ ਪਈਆਂ, ਮੇਰੇ ਖਿਆਲ ਨਾਲ ਚੈਪ ਵੀ ਪਈ ਆ, ਸਾਰਾ ਕੁਝ ਉਧਰ।
ਉਹ ਕਿੱਥੇ ਪਈਆਂ?
ਉਹ ਚੁਰਸਤੇ ਦੇ ਕੋਲ ਪਿਆ, ਉਧਰਲੀ ਸਾਈਡ ਚੈਪ ਵੀ ਪਈ ਆ।
ਅੱਛਾ ਜੀ।
ਸਾਡੀ ਆਰਮੀ ਦਾ ਧੰਨਵਾਦ ਆ, ਜਿਹੜਾ ਆਰਮੀ ਦਾ ਧੰਨਵਾਦ ਆ, ਆਰਮੀ।
ਹਾਂ।
ਜਿੱਦਾਂ ਦਾ ਹੈਗਾ, ਨਹੀਂ ਤਾਂ ਇਹਨੇ ਬਹੁਤ ਧਮਾਕਾ ਕਰਨਾ।
ਹਾਂ, ਰਾਈਟ।
ਸਾਰੇ ਰੱਖਿਆ ਕਰਦੀ ਯਾਰ, ਇਹ ਤਾਂ ਸਾਰੇ ਰੱਖਿਆ ਹੁੰਦੀ ਆ।
ਬਿਲਕੁਲ ਬਿਲਕੁਲ, ਸਾਨੂੰ ਸਮਾਂ ਸਾਥ ਦੇਣਾ ਚਾਹੀਦਾ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ ਕਿ ਉਹਨਾਂ ਨੇ ਆਦਮਪੁਰ ਏਅਰਬੇਸ ਦੇ ਹਮਲੇ ਦੀ ਨਾਕਾਮ ਜਿਹੜੀ ਉਹਨਾਂ ਨੇ ਜਿਹੜੀ ਨਾਕਾਮ ਬਣਾਤਾ ਉਹਨੂੰ, ਜਿਹੜੀ ਉਹਨਾਂ ਦੀ ਕੋਸ਼ਿਸ਼ ਸੀ, ਪਾਕਿਸਤਾਨ ਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ।
ਧੰਨਵਾਦ ਉਹਨਾਂ ਦਾ। ਹਾਂਜੀ ਹਾਂਜੀ, ਆਹ ਨਕਾਮ ਬਣਾਤਾ ਜੀ, ਨਕਾਮ। ਵੇਖ ਲਓ ਕਿੱਡਾ ਦਾ ਪੀਸ ਪਿਆ, ਜੇ ਕਿਤੇ ਅੱਡੇ ਕਿੱਡਾ ਕੀ ਬਣਨਾ ਸੀ।
ਬਿਲਕੁਲ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਸਵੇਰ ਹੋਈ ਆ, ਫਿਰ ਵੀ ਲੋਕ ਜਿਹੜੇ ਆ।
ਪੀਸ ਜਿਹਾ ਉੱਥੇ ਆੜ ਚ ਪਿਆ ਸੀ, ਪਤਾ ਨਹੀਂ ਇਹਦਾ ਹੀ ਆ ਜਾਂ
ਇਹਦਾ ਹੀ ਹੋਣਾ।
ਹਾਂਜੀ ਹਾਂਜੀ
ਇਹਦਾ ਹੋਣਾ ਜੀ।
ਇਹਦਾ ਹੀ ਹੋਣਾ, ਇਹਦਾ ਹੀ ਹੋਣਾ।
ਹਾਂਜੀ ਹਾਂਜੀ, ਇਹ ਚੀਜ਼ ਹੋਣੀ ਮੇਰੇ ਸਾਹਮਣੇ, ਇਹਦਾ ਹੀ ਹੁਣ ਭਾਜੀ।
ਬੜਾ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਪੁਰਜਾ ਕਿਤੇ ਪਿਆ ਤੇ ਕਿੱਦਾਂ ਕਿੱਦਾਂ ਲੱਗਦਾ, ਕੀ ਆ, ਕੀ ਸਹੀ ਕਰ ਰਹੇ ਆ?
ਸਹੀ ਦਾ ਜੀ, ਸਹੀ ਕਾਹਦਾ ਕਰਨਾ?
ਹਾਂ।
ਆਮ ਪਬਲਿਕ ਨੂੰ ਪਰੇਸ਼ਾਨ ਕਰਦੇ ਆ, ਨਿਆਣੇ ਰੋਂਦੇ ਰਾਤ ਦੇ, ਕੋਈ ਸੁੱਤਾ ਨੀਗਾ,
ਅੱਛਾ,
ਬਿਜਲੀ ਨਹੀਂ ਆ ਰਹੀ।
ਬਿਜਲੀ ਨਹੀਂ ਆ ਰਹੀ।
ਬਿਜਲੀ ਨਹੀਂ, ਉਹ ਬੰਦ ਕਰ ਦਿੰਦੇ ਆ।
ਹੂੰ ਹੂੰ
ਹੁਣ ਨਿਆਣੇ ਰਾਤ ਦੇ ਜਾਗ- ਜਾਗਦੇ ਆ, ਕੋਈ ਸੁੱਤਾ ਨੀਗਾ।
ਨਾ ਜੀ, ਜਿਹੜਾ ਬਿਜਲੀ ਦਾ ਇਹ ਤਾਂ ਬਿਲਕੁਲ ਬੰਦ ਹੋਣਾ ਚਾਹੀਦਾ। ਬਿਜਲੀ ਤਾਂ ਆਉਣੀ ਨਹੀਂ ਚਾਹੀਦੀ ਰਾਤ ਨੂੰ। ਪਤਾ ਕਿੰਨਾ ਹੁਣ ਰਾਤ ਵੀ ਉੱਥੇ ਏਦਾਂ ਬਲਬ ਲੱਗੇ ਸੀ, ਬਿਜਲੀ ਤਾਂ ਬਿਲਕੁਲ ਬੰਦ ਕਰਨੀ ਚਾਹੀਦੀ ਆ।
ਲੋਕੀ ਬੰਦ ਨਹੀਂ ਕਰਦੇ, ਲਾਈਟਾਂ ਲੂਟਾਂ ਬੰਦ ਨਹੀਂ ਕਰਦੇ ਲੋਕੀ, ਬਹੁਤ ਖਤਰਨਾਕ ਚੀਜ਼ ਆ ਇਹ।
ਜਿੱਥੇ ਮਾੜੀ ਵੀ ਲਾਈਟ ਹੁੰਦੀ ਅਗਲੇ ਉੱਥੇ ਸੁੱਟਣਾ।
ਬੇਵਕੂਫੀ ਬਹੁਤ ਤਗੜੀ ਬੇਵਕੂਫੀ, ਲਾਈਟਾਂ ਬੰਦ ਕਰਨੀ ਚਾਹੀਦੀ ਸਾਰੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਬਲੈਕ ਆਊਟ ਕੀਤਾ ਆ, ਉਹ ਸਰਕਾਰ ਨੇ, ਪ੍ਰਸ਼ਾਸਨ ਨੇ ਸਾਡੇ ਲਈ ਕੀਤਾ ਆ। ਜਿੱਥੇ ਲਾਈਟ ਹੁੰਦੀ ਆ, ਉੱਥੇ ਉਹ ਜਿਹੜੇ ਸਾਡੇ ਦੁਸ਼ਮਣ ਆ, ਉਹ ਨਿਸ਼ਾਨਾ ਬਣ ਕੇ ਸਾਡੇ ਤੇ ਅਟੈਕ ਕਰਦੇ ਆ, ਜਿਹਦੇ ਕਰਕੇ ਸਾਨੂੰ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ। ਇਹ ਤਾਂ ਜਿਹੜੇ ਆਪਾਂ ਲਾਈਟ ਜਗਾਉਂਦੇ ਆ, ਉਹਨਾਂ ਨੂੰ ਵੀ ਆਪਾਂ ਨੂੰ ਬੰਦ ਕਰਨਾ ਚਾਹੀਦਾ। ਪਿੰਡਾਂ ਦੇ ਵਿੱਚ ਆਪਾਂ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ। ਜਿੱਥੇ ਵੀ ਕੋਈ ਲਾਈਟ ਜਗਾਉਂਦਾ ਆ, ਆਪਾਂ ਉਹਦੇ ਕੋਲ ਜਾ ਕੇ ਉਹਨੂੰ ਬੇਨਤੀ ਕਰੀਏ ਕਿ ਆਪਾਂ ਲਾਈਟ ਨਾ ਜਗਾਈਏ,
ਕਿਉਂਕਿ ਸਾਰੇ ਜਾਨ ਖਤਰੇ 'ਚ ਪੈਂਦੀ ਆ।
ਬਿਲਕੁਲ, ਸਾਡੇ ਵੀਰ ਸੈਨਿਕ ਹਾਂ, ਦੇਖੋ, ਤੁਸੀਂ ਸ਼ੁਕਰ ਕਰਨਾ ਚਾਹੀਦਾ ਕਿ ਪਰਮਾਤਮਾ ਦਾ।
ਪਿੰਡੋਂ ਬਾਹਰ ਡਿੱਗਿਆ ਜੀ, ਕੱਲ ਨੂੰ ਪਿੰਡ।
ਜਗਦੇ ਹੋ ਨਾ, ਇੰਨੀ ਆਵਾਜ਼ ਤਾਂ ਸਾਰੇ ਉੱਠੇ ਖੜਦੇ।
ਆਵਾਜ਼ ਕਿੰਨੀ ਕੁ ਆਈ? ਅੱਛਾ ਜੀ।
ਤਾਕੀਆਂ ਦਰਵਾਜ਼ੇ ਖੜਕ ਗਏ ਜੀ, ਬੈੱਡ ਖੜਕ ਗਏ ਸੁੱਤੇ ਪਿਆਂ ਦੇ।
ਢਾਈ ਵਜੇ ਤੋਂ ਬਾਅਦ ਤਾਂ ਧੜਮ ਦੇ ਹੋਇਆ, ਫੇਰ ਲੋਕੀ ਸਾਰੇ ਫੇਰ ਸਾਰੇ ਦੋ ਧਮਾਕੇ, ਦੋ ਧਮਾਕੇ ਹੋਏ ਆ, ਦੋ ਧਮਾਕੇ ਬੜੇ ਜ਼ਬਰਦਸਤ ਹੋਏ ਆ।
ਜੀ।
ਢਾਈ ਵਜੇ ਹੋਇਆ ਪਹਿਲਾਂ ਧਮਾਕਾ।
ਜਾਣੀ ਆਪਾਂ ਇਹ ਕਹਿ ਸਕਦੇ ਆ ਕਿ ਮ- ਇਹ ਮੱਦੀਪੁਰ ਦੇ ਨਾਲ ਉੱਚੇ ਪਿੰਡ ਦਾ ਵੀ ਬਚਾਅ ਹੋ ਗਿਆ। ਜੇ ਮੜੇ ਅੱਗੇ ਜਾਂਦਾ ਤੇ ਉੱਚੇ ਪਿੰਡ ਵੀ ਨੁਕਸਾਨ ਹੋ ਸਕਦਾ।
ਮੁਸਾਪੁਰ ਉਧਰੋਂ।
ਅੱਛਾ ਜੀ।
ਹਾਂਜੀ, ਅਸੀਂ ਇੱਥੋਂ ਆਏ ਆ ਰਾਤ ਤੋਂ ਦੇਖਦੇ ਨਾ, ਸਾਡੇ ਤਾਂ ਬੰਦੇ ਦੇ ਇਦਾਂ ਨਾ ਦੋ ਘਰਾਂ 'ਚ ਬਾਲੇ ਟੁੱਟ ਗਏ, ਨਾ ਬਲਾਸਟ ਹੋਇਆ।
ਅੱਛਾ ਜੀ।
ਹਾਂਜੀ।
ਨਹੀਂ, ਮੁਸਾਪੁਰ ਵੀ ਪ੍ਰੋਬਲਮ ਆਈ?
ਹਾਂਜੀ, ਮੁਸਾਪੁਰ ਤੋਂ ਏਦਾਂ ਤਕੜਾ ਫਾਇਰ, ਇੱਥੋਂ ਸਿੱਧੀ ਆਈ ਜੀ ਇਦਾਂ ਹੀ।
ਅੱਛਾ।
ਸਾਹਮਣੇ ਗੁਰਦੁਆਰਾ ਮੁਸਾਪੁਰ ਦਾ ਹੀ ਆ।
ਅੱਛਾ।
ਨਹੀਂ ਨਹੀਂ, ਇੱਧਰ ਆ ਕੇ ਬਾਲੇ
ਦੋ ਧਮਾਕੇ ਹੋਏ
ਜਾਨੀ ਨਾਲ ਹੀ ਨੁਕਸਾਨ ਹੋਣੋਂ ਬਚ ਗਿਆ।
ਹੂੰ।
ਇਹ ਉਹ ਉਧਰਲੇ ਪਾਸੇ ਵੀ ਪੀਸ ਪਏ ਆ।
ਮੁਸਾ ਨਹੀਂ, ਮੁਸਾਪੁਰ ਦੇ ਵਿੱਚ ਵੀ ਨੁਕਸਾਨ ਹੋਇਆ?
ਨਹੀਂ ਹੋਇਆ, ਨਹੀਂ ਹੋਇਆ ਨੁਕਸਾਨ ਹੋਣੋਂ ਬਚ ਗਿਆ। ਬਾਲਿਆਂ ਦੀ ਛੱਤ ਸੀ ਨਾ, ਬਾਲਿਆਂ ਦੀ ਛੱਤ ਥੋੜੀ ਆ, ਬਾਲੇ ਟੁੱਟ ਗਏ।
ਬਾਲ ਕਿੰਨੇ ਘਰਾਂ ਦੇ ਹੋਏ ਹੋਗੇ? ਠੀਕ ਆ ਜੀ।
ਇਹ ਮਿਡਲ ਜਿਹਾ ਪੈ ਜਾਂਦਾ ਜੀ।
ਜੀ, ਤਸਵੀਰ ਤੁਸੀਂ ਦੇਖ ਰਹੇ ਹੋ, ਸਾਰੇ ਸਾਨੂੰ ਸਵਾਲ ਕਰ ਰਹੇ ਆ ਕਿ ਕਿੱਥੇ ਖੜੇ ਆ। ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ, TOPNEWS ਦੇ ਫਾਲੋਅਰ ਨੂੰ ਦੱਸਣਾ ਚਾਹੁੰਦੇ ਕਿ ਇਹ ਮਹੱਦੀਪੁਰ ਅਰਾਈਆਂ, ਜੋ ਕਿ ਉੱਚਾ ਪਿੰਡ ਸੁਣਿਆ ਹੋਣਾ, ਈਸ਼ਰਵਾ ਨੌਲੀ ਉੱਚਾ, ਇਹ ਉੱਥੇ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਤੇ ਕੋਈ ਪੀਸ ਡਿੱਗਿਆ ਤੇ ਕੋਈ ਕਿਤੇ ਡਿੱਗਿਆ।
ਆਪਾਂ ਵੀ ਦੇਖ ਕੇ ਆਏ ਉੱਥੇ ਜਿਹੜੀ ਹੋਰ ਉਧਰ ਪਿੱਛੇ ਹੋਰ ਵੀ ਹੋਣਾ ਉੱਧਰ
ਜੀ।
ਉਹਦੇ ਪਿੱਛੇ ਸਮਾਨ ਸਾਰਾ ਹੋਰ ਵੀ ਪਿੱਛੇ ਪਿਆ ਹੋਣਾ ਇੱਧਰ।
ਦੇਖ ਲੈ ਕਿੱਡਾ ਗਾ।
ਉਹ ਦਿਖਾਈ ਕਿਹੜਾ ਦੇਖਿਆ ਡਿੱਗਿਆ।
ਅੱਛਾ, ਉਹ ਕਿੱਥੇ ਕਿੱਥੇ ਹੋਏ? ਅੱਛਾ ਜੀ, ਅੱਛਾ ਜੀ।
ਉਹਨਾਂ ਲੋਕੀ ਮੰਨਦੇ ਨਹੀਂ ਨਾ ਵੀ ਜੰਗ ਪਾਕਿਸਤਾਨ ਇਹਦਾ ਦਿਖਾ ਲੈਣੀ।
ਘਰਾਂ 'ਚ ਵੀ ਹੋਇਆ? ਨੁਕਸਾਨ ਤਾਂ ਨਹੀਂ ਹੋਇਆ ਘਰਾਂ 'ਚ? ਘਰਾਂ 'ਚ ਛੋਟੇ ਪੀਸ ਡਿੱਗੇ ਹੈ ਨਾ। ਅੱਛਾ ਜੀ, ਘਰ 'ਚ।
ਉੱਪਰ ਰੱਖ ਕੇ ਆਇਆ।
ਅੱਛਾ, ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲਾਈਵ ਇਸ ਤਰ੍ਹਾਂ ਹੀ। ਘਰ ਕਿੰਨੀ ਕੁ ਦੂਰ ਆ ਤੁਹਾਡਾ?
ਛੇੜੋ ਨਾ ਯਾਰ ਇਹਨੂੰ, ਛੇੜੋ ਨਾ ਏਦਾਂ।
ਉੱਥੇ ਡਿੱਗਿਆ ਜਿੱਥੇ?
ਛੇੜੋ ਨਾ ਇਹਨੂੰ।
ਅੱਛਾ।
ਆ
ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਦੀਆਂ ਲਾਈਵ ਤਸਵੀਰਾਂ। ਆਪਾਂ ਲਾਈਵ 'ਚ ਚੱਲਦੇ ਹਾਂ ਜੀ, ਲੋਕਾਂ ਨੂੰ ਦਿਖਾਉਂਦੇ ਆ।
ਆ ਮੂਸਾਪੁਰ ਡਿੱਗਿਆ, ਪੀਸ ਟੁੱਟ ਗਏ।
ਹਾਂਜੀ।
ਇਹ ਮੂਸਾਪੁਰੋਂ ਮੂਵੀ ਬਣਾ ਕੇ ਲਿਆਏ ਆ।
ਅੱਛਾ ਜੀ, ਇਹ ਮੂਸਾਪੁਰ ਡਿੱਗਿਆ?
ਹਾਂਜੀ, ਉੱਥੇ ਡਿੱਗਿਆ।
ਇਹ ਆਪਣੇ ਪਿੰਡ ਦਾ।
ਨਹੀਂ, ਇਹ ਪਿੰਡ ਦਾ। ਅੱਛਾ, ਮੱਦੀਪੁਰ ਦਾ।
ਇਹਦੇ ਨਾਲ ਦਾ ਹੀ ਆ।
ਤੇ ਆਪਾਂ ਜਿੱਥੇ ਘਰ ਆ ਉੱਥੇ ਦੇਖਣ ਦੀ ਕੋਸ਼ਿਸ਼ ਕਰਦੇ ਆ, ਦਿਖਾਉਨੇ ਆ ਸਾਰੇ ਦਰਸ਼ਕ ਜਿਹੜੇ ਦੇਖ ਰਹੇ TOPNEWS ਦੇ ਕਿ ਘਰ ਆ ਡਿੱਗਿਆ। ਬਾਕੀ ਤੁਸੀਂ ਦੇਖੋ ਕਿ ਇੱਥੇ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਦੀਆਂ ਕਿ ਕਿਸ ਤਰ੍ਹਾਂ ਪੂਰਾ ਖਾਲੀ ਇਲਾਕਾ ਸੀ ਤੇ ਰੱਬ ਨੇ ਸਮਝ ਲਓ ਹੱਥ ਦੇ ਕੇ ਇਸ ਪਿੰਡ ਨੂੰ ਬਚਾਇਆ। ਜੇ ਕਿਤੇ ਪਿੰਡ 'ਚ ਡਿੱਗਦਾ ਤੇ ਕਾਫੀ ਨੁਕਸਾਨ ਜਿਹੜਾ ਆ ਉਹ ਹੋ ਸਕਦਾ ਸੀ।
ਬਸੋਂ ਤੋਂ ਪੰਜ ਸੌ ਮੀਟਰ ਹੀ ਬਾਹਰ ਡਿੱਗਿਆ।
ਜੀ, ਅੱਛਾ ਜੀ।
ਬਸੋਂ ਤੋਂ ਪੰਜ ਸੌ ਮੀਟਰ ਹੀ ਬਾਹਰ ਹੈ, ਨਾਲ ਹੀ ਬਸੋਂ ਦੇ।
ਅੱਛਾ ਜੀ, ਤੇ ਪਹਿਲਾਂ ਵੀ ਜਿੱਦਾਂ ਲਾਈਟ ਜਗਦੀ ਸੀ ਤੁਹਾਡੇ ਪਿੰਡ 'ਚ?
ਨਹੀਂ, ਲਾਈਟਾਂ ਬਲੈਕ ਆਊਟ ਸੀ ਪੂਰਾ।
ਅੱਛਾ, ਬਲੈਕ ਆਊਟ ਸੀ। ਅੱਛਾ ਜੀ, ਤੇ ਤੁਹਾਨੂੰ ਦੂਰੋਂ ਪਤਾ ਲੱਗ ਗਿਆ ਕਿ ਵੀ ਆ ਰਿਹਾ ਆ, ਜਿੱਦਾਂ ਆਵਾਜ਼ ਆਉਂਦੀ ਆ?
ਹਾਂਜੀ, ਆਵਾਜ਼ ਆਈ ਪਹਿਲਾਂ ਧਮਾਕੇ ਹੋਇਆ, ਜਦੋਂ ਆਵਾਜ਼ ਇਹਦਾ ਟਕਰਾਅ ਹੋਇਆ ਉਸ ਵੇਲੇ ਤਾਂ ਬਹੁਤ ਬਲਾਸਟ ਹੋਇਆ।
ਅੱਛਾ ਜੀ।
ਹਾਂਜੀ, ਇੱਕਦਮ ਜਿਵੇਂ ਅਸਮਾਨੀ ਬਿਜਲੀ ਥੱਲੇ ਆਉਂਦੀ ਹੈ, ਇਸ ਹਿਸਾਬ ਹਿਸਾਬ ਦਾ।
ਓਹੋ, ਅੱਛਾ ਜੀ। ਤੇ ਉਸ ਤੋਂ ਬਾਅਦ ਫਿਰ ਜਦੋਂ ਡਿੱਗਿਆ ਫਿਰ ਕਾਫੀ ਧ- ਧਮਾਕਾ ਹੋਇਆ?
ਹਾਂਜੀ।
ਅੱਛਾ ਜੀ, ਤੇ ਮੈਨੂੰ ਲੱਗਦਾ ਉੱਥੇ ਵੀ ਡਿੱਗਿਆ ਜੀ, ਉਹ ਸਾਹਮਣੇ ਆ ਵੀ ਪਿਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਖੇਤਾਂ 'ਚ ਕਿਤੇ ਕੋਈ ਕਿਤੇ ਪੀਸ ਪਿਆ, ਕੋਈ ਕਿਤੇ ਪਿਆ। ਇਹ ਵੱਡੀ ਖੁਸ਼ਕਿਸਮਤੀ ਕਹਿ ਲਓ। ਆ ਦੇਖ ਸਕਦੇ ਆ ਕਿ ਪੂਰੀ ਤਰ੍ਹਾਂ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਲੋਕ ਵੀ ਉੱਥੇ ਇਕੱਠੇ ਹੋਏ ਆ। ਹੁਣ ਇਸ ਵਕਤ ਸਵੇਰ ਦਾ ਤੁਹਾਡਾ ਟਾਈਮ, ਲੋਕੀ ਆਲੇ ਦੁਆਲੇ ਦੇ ਪਿੰਡਾਂ ਦੇ ਦੇਖਣ ਆਉਂਦੇ ਆ। ਬੜੀ ਵੱਡੀ ਗੱਲ ਆ ਕਿ ਜਿਹੜਾ ਇਹ ਬਚਾਅ ਹੋ ਗਿਆ। ਤੇ ਪਿੰਡ 'ਚ ਵੀ ਆਪਾਂ ਦੇਖਦੇ ਆ ਜਾ ਕੇ। ਅੱਛਾ ਜੀ, ਫਿਰ ਦੱਸਿਓ ਜੀ ਕਿੱਦਾਂ ਸ਼ੁਰੂ ਹੋਈ, ਫਿਰ ਕਿੱਦਾਂ, ਮਤਲਬ ਕਿ ਢਾਈ ਵਜੇ ਕਿੰਨਾ ਕੁ ਟਾਈਮ ਸੀ ਇਹ?
ਤਕਰੀਬਨ ਦੋ ਢਾਈ ਦਾ ਟਾਈਮ, ਢਾਈ ਵਜੇ ਦਾ ਟਾਈਮ ਸੀਗਾ।
ਅੱਛਾ ਜੀ।
ਤੇ ਉਸ ਵੇਲੇ ਬਹੁਤ ਤਕੜਾ ਬਲਾਸਟ ਹੋਇਆ ਜਦੋਂ ਉਸ ਤੋਂ ਬਾਅਦ ਵਿੱਚ ਪਤਾ ਲੱਗਾ ਵੀ ਇੱਧਰੋਂ ਜਿੱਦਾਂ ਅਸਮਾਨੀ ਬਿਜਲੀ ਥੱਲੇ ਤੋਂ ਉੱਪਰ ਟਕਰਾ ਕਰਕੇ ਵੱਜਦੀ ਹੈ।
ਅੱਛਾ ਜੀ।
ਉਦੋਂ ਵੀ ਜ਼ਿਆਦਾ ਆਵਾਜ਼ ਦੇ ਵਿੱਚ ਇਹ ਆਵਾਜ਼ ਆਈ ਹੈ।
ਹਾਂ ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਸਾਰਾ ਪਿੰਡ 'ਚ ਮਾਹੌਲ ਤਾਂ ਫਿਰ ਸੀਗਾ ਥੋੜਾ ਦਹਿਸ਼ਤ ਵਾਲਾ, ਪਰ ਲੋਕਾਂ ਨੇ ਥੋੜਾ ਜਿਹਾ ਆਪਣਾ ਜਿਗਰਾ ਰੱਖਿਆ।
ਫਿਰ ਪਿੰਡ 'ਚ ਕਿੱਦਾਂ ਦਾ ਮਾਹੌਲ ਸੀ? ਹਾਂ ਜਿਗਰਾ ਰੱਖਿਆ। ਅੱਛਾ ਜੀ।
ਹਾਂਜੀ ਹਾਂਜੀ ਹੁਣ ਦੇਸ਼ ਦੀ ਆਪਦਾ ਆਈ, ਉਹਦੇ ਨਾਲ ਤਾਂ ਖੜਨਾ ਹੀ ਪੈਣਾ। ਹਾਂਜੀ, ਪੂਰਾ ਬਲੈਕ ਆਊਟ ਸੀਗਾ।
ਇਹ ਤਾਂ ਸ਼ਾਬਾਸ਼ ਸਾਡੇ ਸੂਰਮਿਆਂ ਦੀ ਆ ਜਿਹੜੇ
ਬਿਲਕੁਲ ਜੀ, ਇਹ ਜਿਹੜੇ ਸਾਡੇ ਸਰਹੱਦਾਂ ਤੇ ਬੈਠੇ ਵੀਰ ਸਾਡੇ, ਉਹਨਾਂ ਦੀ ਬਦੌਲਤ ਅਸੀਂ ਸੁੱਖ ਦੀ ਸੁੱਤੇ ਪਏ ਹਾਂ।
ਹਾਂ। ਬਿਲਕੁਲ ਬਿਲਕੁਲ। ਬਿਲਕੁਲ
ਜੇ ਉਹ ਨਾ ਅੱਜ ਹੁੰਦੇ ਤਾਂ ਸਾਨੂੰ ਸੌਣਾ ਨਸੀਬ ਨਹੀਂ ਸੀ ਹੋਣਾ।
ਬਿਲਕੁਲ।
ਸਲੂਟ ਹੈ ਜੀ ਉਹਨਾਂ ਨੂੰ।
ਬਿਲਕੁਲ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਮਹੱਦੀਪੁਰ। ਇਸ ਵਕਤ ਸਾਡੇ ਨਾਲ ਮਹੱਦੀਪੁਰ ਦੇ ਵੀ ਨਾਲ ਭਾਜੀ ਆ, ਜਿਹੜੇ ਕਿ ਕਹਿੰਦੇ ਤੁਹਾਨੂੰ ਦਿਖਾਉਂਦੇ ਆ ਕਿ ਘਰ 'ਚ ਦੇਖੋ ਕਿੱਡੀ ਦੂਰ ਆਪਾਂ ਕਿੱਥੋਂ ਚੱਲ ਕੇ ਆ ਰਹੇ ਆ ਤੇ ਕਿੱਡੀ ਦੂਰ ਪੀਸ ਜਿਹੜੇ ਆ ਉਹ ਡਿੱਗੇ ਆ। ਇੱਕੋ ਘਰ 'ਚ ਡਿੱਗੇ ਭਾਜੀ ਜਾਂ ਕਿੱਦਾਂ?
ਇੱਕ ਘਰ 'ਚ ਡਿੱਗਾ ਜੀ, ਉਹ ਵੀ ਬਸੋਂ ਵਾਲਾ ਇਲਾਕਾ ਤੁਹਾਨੂੰ ਦਿਖਾ ਰਿਹਾ।
ਅੱਛਾ ਜੀ।
ਬਸੋਂ ਵਾਲੇ ਇਲਾਕੇ ਦੇ ਵਿੱਚ ਵੀ ਇਹ ਕੰਮ।
ਅੱਛਾ ਜੀ।
ਤੇ ਫਿਰ ਪੁਲਿਸ ਪ੍ਰਸ਼ਾਸਨ ਆਇਆ ਸੀ?
ਹਾਂਜੀ ਹਾਂਜੀ, ਆਇਆ ਸੀ।
ਅੱਛਾ, ਰਾਤ ਨੂੰ ਹੀ?
ਹਾਂਜੀ ਹਾਂਜੀ।
ਤੁਸੀਂ ਫਿਰ ਇਨਫੋਰਮ ਕੀਤਾ ਸੀ?
ਹਾਂਜੀ ਹਾਂਜੀ, ਉਹਨਾਂ ਨੂੰ ਫੋਨ ਕੀਤਾ ਸਰਪੰਚ ਸਾਹਿਬ ਨੇ।
ਅੱਛਾ ਜੀ।
ਹਾਂਜੀ ਹਾਂਜੀ, ਉਹਨਾਂ ਸਰਪੰਚ ਸਾਹਿਬ ਦਾ ਬੜਾ ਸਹਿਯੋਗ ਹੈ ਜੀ।
ਅੱਛਾ ਜੀ।
ਪੂਰੀ ਰਾਤ ਜਾ ਕੇ ਨਾਲ ਉਹਨੇ ਸਾਰਿਆਂ ਦੇ ਕੱਟੀ ਹੈ।
ਅੱਛਾ ਜੀ।
ਹਾਂਜੀ।
ਤੇ ਇਹ ਮਹਦੀਪੁਰ ਪਿੰਡ ਉੱਚਾ ਨੌਲੀ ਈਸ਼ਰਵਾਲ, ਇਹ ਮਹਦੀਪੁਰ ਅਰਾਈਆਂ ਪਿੰਡ ਆ, ਜਿੱਥੇ ਕਿ ਇਹ ਜਿਹੜਾ ਡਿੱਗਿਆ ਆ, ਇਹ ਨਸ਼ਟ ਕੀਤਾ ਇੱਕ ਪਾਕਿਸਤਾਨ ਦੀ ਅੱਧੀ ਰਾਤ ਨੂੰ ਆਦਮਪੁਰ ਏਅਰਬੇਸ ਤੇ ਹਮਲਾ ਕਰਨ ਦੀ ਇੱਕ ਨਾਕਾਮ ਕੋਸ਼ਿਸ਼। ਤੇ ਉਸ ਤੋਂ ਬਾਅਦ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪਿੰਡ ਆ ਆਦਮਪੁਰ ਦੇ ਖੱਬੇ ਪਾਸੇ ਹੈ।
ਹਾਂਜੀ ਹਾਂਜੀ, ਆਦਮਪੁਰ ਤੋਂ ਅੱਠ ਅੱਠ ਨੌ ਕਿਲੋਮੀਟਰ।
ਅੱਠ ਨੌ ਕਿਲੋਮੀਟਰ ਆਦਮਪੁਰ ਤੋਂ। ਤੇ ਉਹਨਾਂ ਨੇ ਹਮਲਾ ਕਰਨ ਦੀ ਜਿਹੜੀ ਪਾਕਿਸਤਾਨ ਨੇ ਕੋਸ਼ਿਸ਼ ਕੀਤੀ ਤੇ ਉਹ ਆਦਮਪੁਰ ਤੋਂ ਥੋੜੇ ਜਿਹੇ ਕਿਲੋਮੀਟਰ ਤੇ ਪਿੰਡ ਤਲਵੰਡੀ, ਸੌਰੀ, ਮਹੱਦੀਪੁਰ ਅਰਾਈਆਂ। ਤੇ ਉਸ ਵਕਤ ਅਸੀਂ ਉਸ ਪਿੰਡ 'ਚ ਪਹੁੰਚੇ ਹਾਂ। ਜੇਕਰ ਪਿੰਡ ਦੀ ਗੱਲ ਕਰੀਏ, ਪਿੰਡ ਦੇ ਵਿੱਚ ਵੀ ਇਸ ਵਕਤ ਸਹਿਮ ਦਾ ਮਾਹੌਲ ਆ। ਸਵੇਰ ਬੇਸ਼ੱਕ ਹੋਈ ਆ, ਕਿਉਂਕਿ ਸਾਰੀ ਰਾਤ ਵੀ ਸਹਿਮ ਦੇ ਮਾਹੌਲ ਹੇਠ ਜਿਹੜੀ ਡਰ ਕੇ ਕੱਢੀ ਆ, ਤੇ ਲੋਕ ਹੁਣ ਸਵੇਰੇ ਉੱਠ ਕੇ ਉੱਥੇ ਦੇਖਦੇ ਦੇਖਣ ਜਾ ਰਹੇ ਆ। ਤੇ ਰਾਤ ਸਾਰੀ ਰਾਤ ਸੁੱਤੇ ਨਹੀਂ, ਸਹਿਮ ਹੋ ਗਿਆ, ਥੋੜਾ ਜਿਹਾ ਫਰਕ ਰਹਿ ਗਿਆ, ਨਹੀਂ ਤਾਂ ਇਸ ਪਿੰਡ ਦੇ ਵਿੱਚ ਜਿਹੜਾ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਇਹ ਪੀਸ ਜਿਹੜੇ ਆ ਮਿਜ਼ਾਈਲ ਲੱਗਦੀ ਆ, ਇਹ ਡਰੋਨ ਤਾਂ ਨਹੀਂ ਲੱਗਦਾ ਹਨਾ?
ਮਿਜ਼ਾਈਲ।
ਮਿਜ਼ਾਈਲ ਆ।
ਡਰੋਨ ਨਹੀਂ ਹੈ, ਡਰੋਨ ਤਾਂ ਜਹਾਜ਼ ਟਾਈਪ ਹੁੰਦਾ।
ਹਾਂ, ਮਿਜ਼ਾਈਲ ਆ। ਇਹ ਕਿੱਥੋਂ ਫੇ ਕਿਹੜੇ ਘਰ ਚੋਂ ਕਿੱਥੇ ਹੋਈ?
ਉਹ ਨਾਲ ਸਾਹਮਣੇ।
ਕਿਹੜਾ ਜੀ?
ਇੱਥੇ ਚੱਲਦੇ ਆਪਾਂ ਨਾਲ ਦੀ।
ਐਡੀ ਦੂਰ ਡਿੱਗਿਆ ਜੀ?
ਹਾਂਜੀ, ਦੇਖੋ ਟੁਕੜੇ ਹੋਰ ਵੀ ਜਿਹੜੇ
ਇਹ ਜਿਹੜੇ ਘਰ ਇਹਨਾਂ ਦੇ ਘਰਾਂ ਤੇ ਵੀ ਪ੍ਰੋਬਲਮ ਆਈ?
ਇਹ ਘਰਾਂ ਨੂੰ ਕੋਈ ਪ੍ਰੋਬਲਮ ਤੱਕ ਨਹੀਂ, ਸ਼ੀਸ਼ੇ 'ਚ ਥੋੜੇ ਬਾਲੇ ਕਰੈਕ ਆਇਆ ਸਾਰਿਆਂ ਨੂੰ।
ਅੱਛਾ ਜੀ।
ਹਾਂਜੀ, ਥੋੜਾ ਬਹੁਤ ਡੈਮੇਜ ਹੋਣਾ ਸੀ ਇਹਦੇ ਬਲਾਸਟ ਦੇ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਿੱਚ ਸੁਨਸਾਨ ਆ ਇਸ ਵਕਤ। ਮਹੱਦੀਪੁਰ 'ਚ ਅਸੀਂ ਪਹੁੰਚੇ ਹਾਂ, TOPNEWS ਦੀ ਟੀਮ, ਜਿੱਥੇ ਕਿ ਸਹਿਮ ਦਾ ਮਾਹੌਲ, ਲੋਕ ਡਰੇ ਹੋਏ ਕਿ ਕਿਤੇ ਇਸ ਪਿੰਡ 'ਚ ਆ ਜਾਂਦਾ ਤੇ ਬੜਾ ਨੁਕਸਾਨ ਹੋ ਸਕਦਾ ਸੀ। ਪਾਕਿਸਤਾਨ ਆਪਣੀਆਂ ਹਰ ਬਾਜ ਨਹੀਂ ਆ ਰਿਹਾ।
ਸਰਪੰਚ ਸਾਹਿਬ ਦਾ ਘਰ ਹੈ ਇੱਥੇ।
ਆਪਾਂ ਕਿੱਥੇ ਜਾ ਰਹੇ ਹਾਂ?
ਸ਼ਾਰਟ ਸ਼ਾਰਟ ਮਾਰੋ।
ਏਡੀ ਦੂਰ ਜੀ ਹੋਇਆ?
ਹਾਂਜੀ ਹਾਂਜੀ, ਬਸ ਇੰਨੇ ਫਸੋਂ।
ਅੱਛਾ ਜੀ, ਦੇਖੋ ਆਪਾਂ ਖੇਤਾਂ ਤੋਂ ਤੁਰ ਕੇ ਆ ਰਹੇ ਹਾਂ ਤੇ ਪੀਸ ਦੇਖੋ ਕਿੱਥੇ ਕਿੱਥੇ ਡਿੱਗੇ ਆ। ਅਸੀਂ ਦਿਖਾਉਣਾ ਚਾਹੁੰਦੇ ਹਾਂ ਤਾਂ ਇਸ ਦਾ ਮਕਸਦ ਕਿ ਜਿਹੜੀਆਂ ਵੀ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸਾਨੂੰ ਗਾਈਡਲਾਈਨਸ ਦਿੱਤੀਆਂ ਗਈਆਂ ਹਨ, ਉਸ ਦੀ ਅਸੀਂ ਪਾਲਣਾ ਕਰੀਏ।
ਜੀ ਉਹਨਾਂ ਨੇ ਕਿਹਾ ਕਿ ਰਾਤ ਨੂੰ ਲਾਈਟ ਨਹੀਂ ਜਗਾਉਣੀ ਤੇ ਨਹੀਂ ਜਗਾਉਣੀ ਚਾਹੀਦੀ। ਤੇ ਅੱਜ ਤੁਸੀਂ ਦੇਖੋ, ਉਹ ਖੇਤਾਂ 'ਚੋਂ ਆਪਾਂ ਇੱਧਰ ਆਏ ਹਾਂ। ਤੇ ਅਸੀਂ ਹੁਣ ਉਸ ਘਰ ਜਾਂਦੇ ਹਾਂ ਜਿੱਥੇ ਉਹ ਪੀਸ ਜਿਹੜਾ ਸੀ ਉਹ ਡਿੱਗਿਆ ਸੀ। ਆਪਾਂ ਕਾਫੀ ਦੂਰ ਆ ਚੁੱਕੇ ਹਾਂ ਖੇਤਾਂ ਤੋਂ ਘਰ ਤੱਕ। ਫਰਕ ਥੋੜਾ ਪਰ ਬਚਾਅ ਬਹੁਤ ਆ। ਇਹ ਬੜੀ ਖੁਸ਼ਕਿਸਮਤੀ ਆ ਮਹੱਦੀਪੁਰ ਅਰਾਈਆਂ ਦੀ ਕਿ ਮਾਲਕ ਨੇ ਹੱਥ ਦੇ ਕੇ ਜਿਹੜਾ ਇਹ ਰੱਖਿਆ। ਦੇਖੋ, ਆਪਾਂ ਕਿੱਧਰੋਂ ਸ਼ਾਰਟਕਟ ਆਏ ਹਾਂ। ਕਿਹੜਾ ਘਰ ਆ ਜੀ? ਅੱਛਾ ਅੱਛਾ ਜੀ, ਇਹ ਕਿੱਥੇ ਡਿੱਗਿਆ ਫਿਰ? ਅੱਛਾ, ਦੋ ਮਿੰਟ। ਇਹ ਉਹ ਘਰ ਆ ਜਿੱਥੇ ਕਿ ਜਿਹੜਾ ਪੀਸ ਆ ਉਹਦਾ ਡਿੱਗਿਆ। ਆਪਾਂ ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਕਿੱਥੇ ਡਿੱਗਿਆ ਸੀ? ਅੱਛਾ ਜੀ, ਪਿਆ ਆ। ਤੁਸੀਂ ਦੇਖ ਸਕਦੇ ਹੋ, ਆ ਦੇਖੋ, ਪੀਸ ਜਿਹੜਾ ਇੱਥੇ ਪਿਆ। ਤੇ ਸ਼ੁਕਰ ਆ ਕਿ ਇਸ ਘਰ ਦਾ ਵੀ ਜਿਹੜਾ ਬਚਾਅ ਹੋ ਗਿਆ ਬਹੁਤ ਵੱਡਾ। ਤੇ ਦੋਸਤੋ, ਸਾਡਾ ਸਮਝਾਉਣ ਦਾ ਇੱਕੋ ਮਕਸਦ ਆ ਕਿ ਆਪਾਂ ਕੇਅਰ ਕਰੀਏ, ਜੋ ਪ੍ਰਸ਼ਾਸਨ ਨੇ ਆਪਾਂ ਨੂੰ ਕਿਹਾ ਆ ਉਹਦੇ ਹਿਸਾਬ ਨਾਲ ਚੱਲੀਏ। ਜੇ ਬਲੈਕ ਆਊਟ ਕਰਨ ਨੂੰ ਕਿਹਾ ਤਾਂ ਆਪਾਂ ਰਾਤ ਨੂੰ ਬੱਤੀ ਨਾ ਜਗਾਈਏ ਤੇ ਆਪਣਾ ਖਿਆਲ ਰੱਖੀਏ ਤੇ ਆਪਣੀ ਜਿਹੜੀ ਭਾਰਤੀ ਸੈਨਾ ਹੈ ਉਹਦੇ ਤੇ ਵਿਸ਼ਵਾਸ ਰੱਖੀਏ, ਕਿਉਂਕਿ ਸਾਡੇ ਭਾਰਤੀ ਸੈਨਾ ਬੜੀ ਸੂਰਵੀਰ ਆ। ਪਾਕਿਸਤਾਨ ਦੇ ਹਰ ਹਮਲੇ ਦਾ ਜਵਾਬ ਇੱਟ ਨਾਲ ਪੱਥਰ ਨਾਲ ਦੇ ਰਹੇ ਆ। ਤੇ ਆਓ ਆਪਾਂ ਗਾਈਡਲਾਈਨ ਜਿਹੜੀਆਂ ਵੀ ਹੈਗੀਆਂ ਉਹਨਾਂ ਦੀ ਕਰੀਏ। ਤੇ ਇਹ ਤੁਸੀਂ ਦੇਖ ਸਕਦੇ ਹੋ।